ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਆਪਾਂ ਵੇਸਣ ਦੀ ਸਬਜ਼ੀ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਵੇਸਣ ਲਿਆ, ਫਿਰ ਵਿੱਚ ਪਾਇਆ ਜੀਰਾ, ਨਮਕ, ਹਲਦੀ ਪਾ ਕੇ ਨਾ ਇਹਨੂੰ ਆਪਾਂ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਦਾ ਇੱਕ ਪੇਸਟ ਜਿਹਾ ਬਣਾ ਕੇ ਤਿਆਰ ਕਰ ਲਵਾਂਗੇ। ਤੇ ਨਾ ਹੀ ਬਹੁਤਾ ਗਾੜ੍ਹਾ ਬਣਾਉਣਾ ਏ ਤੇ ਨਾ ਹੀ ਬਹੁਤਾ ਪਤਲਾ ਬਣਾਉਣਾ ਏ। ਤੁਸੀਂ ਦੇਖ ਲਿਓ ਚਮਚੇ ਨਾਲ ਚੱਕ ਕੇ, ਬਸ ਇੱਦਾਂ ਡਿੱਗਦਾ ਜਿਹਾ ਹੋਵੇ, ਠੀਕ ਹੈ। ਜ਼ਰੂਰਤ ਪਈ ਤਾਂ ਇਹਦੇ ਵਿੱਚ ਥੋੜ੍ਹਾ ਬਹੁਤਾ ਪਾਣੀ ਤੁਸੀਂ ਪਾ ਸਕਦੇ ਹੋ। ਦੂਜੇ ਪਾਸੇ ਆਪਾਂ ਰੱਖਾਂਗੇ ਕੜਾਹੀ। ਇਹਦੇ ਲਈ ਆਪਾਂ ਲਏ ਟਮਾਟਰ, ਕੱਚੀ ਕੈਰੀ ਤੇ ਪਿਆਜ਼, ਠੀਕ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਤੇਲ। ਤੇਲ ਨੂੰ ਆਪਾਂ ਥੋੜ੍ਹਾ ਜਿਹਾ ਗਰਮ ਹੋਣ ਦੇਵਾਂਗੇ। ਵਿੱਚ ਪਾਵਾਂਗੇ ਜੀਰਾ, ਪਿਆਜ਼ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨਾਂਗੇ, ਠੀਕ ਆ। ਤੇ ਪਿਆਜ਼ ਨੂੰ ਆਪਾਂ ਇੰਨਾ ਕੁ ਪਕਾਉਣਾ ਕਿ ਸੋਚੇ ਵੀ ਮੈਂ ਕਿਹਦੇ ਹੱਥ ਲੱਗ ਗਿਆ, ਠੀਕ ਹੈ। ਜਦੋਂ ਇਹ ਚੰਗੀ ਤਰ੍ਹਾਂ ਪਿਆਜ਼ ਆਪਣਾ ਪੱਕ ਜੂਗਾ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਟਮਾਟਰ ਤੇ ਕੈਰੀ। ਇਹ ਦੋਨੇ ਚੀਜ਼ਾਂ ਆਪਾਂ ਇਕੱਠੀਆਂ ਹੀ ਪਾ ਦੇਵਾਂਗੇ। ਕੈਰੀ ਜੇ ਤੁਹਾਡੇ ਕੋਲ ਹੈ ਤਾਂ ਤੁਸੀਂ ਯੂਜ਼ ਕਰ ਸਕਦੇ, ਨਹੀਂ ਹੈ ਤਾਂ ਟਮਾਟਰ ਤੁਸੀਂ ਇੱਥੇ ਥੋੜ੍ਹਾ ਜਿਹਾ ਵੱਧ ਪਾ ਲੈਣਾ ਹੈ, ਠੀਕ ਹੈ। ਜਾਂ ਆਮਚੂਰ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ, ਠੀਕ ਹੈ। ਹੁਣ ਪਾਵਾਂਗੇ ਆਪਾਂ ਨਮਕ, ਮਿਰਚ, ਹਲਦੀ, ਗਰਮ ਮਸਾਲਾ ਤੇ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲਵਾਂਗੇ, ਠੀਕ ਹੈ। ਜਦੋਂ ਮਸਾਲੇ ਆਪਣੇ ਭੁੱਜ ਜਾਣ ਤਾਂ ਆਪਾਂ ਇਹਦੇ ਵਿੱਚ ਪਾਣੀ ਐਡ ਕਰਾਂਗੇ। ਪਾਣੀ ਨੂੰ ਆਪਾਂ ਉਬਾਲਾ ਆਉਣ ਦੇਣਾ ਚੰਗੀ ਤਰ੍ਹਾਂ। ਦੇਖ ਲਓ ਤੁਸੀਂ, ਇੱਦਾਂ ਸੈਂਟਰ ਦੇ ਵਿੱਚੋਂ ਉਬਾਲਾ ਆਉਣ ਲੱਗ ਗਿਆ ਨਾ। ਜਦੋਂ ਪੂਰੀ ਤਰ੍ਹਾਂ ਉਬਾਲਾ ਆ ਜਾਊਗਾ ਤਾਂ ਤੁਸੀਂ ਕੋਈ ਵੀ ਛਾਣਨੀ ਵਗੈਰਾ ਲੈ ਲਿਓ। ਮੇਰੇ ਕੋਲੇ ਨਹੀਂ ਸੀਗੀ ਅੱਜ ਤੇ ਮੈਂ ਇਹਦੇ ਨਾਲ ਹੀ ਕੰਮ ਚਲਾ ਰਹੀ ਹਾਂ। ਬਸ ਵੇਸਣ ਨੂੰ ਇੱਦਾਂ ਇਹਦੇ ਵਿੱਚ ਡਰੋਪ ਸਿੱਟੀ ਜਾਣੇ ਆਪਾਂ, ਜਿੱਦਾਂ ਮੈਂ ਇਹਦੇ ਨਾਲ ਪਾ ਰਹੀ ਹਾਂ ਮੈਸ਼ਰ ਦੇ ਨਾਲ। ਦੇਖੋ, ਨੀਚੇ ਸੇਵੀਆਂ ਜਿਹੀਆਂ ਬਣੀ ਜਾਂਦੀਆਂ ਨਾ, ਤੇ ਇੱਦਾਂ ਕਰਕੇ ਹੀ ਆਪਾਂ ਇਹਨੂੰ ਸਾਰੇ ਵੇਸਣ ਨੂੰ ਇਹਦੇ ਵਿੱਚ ਪਾ ਦੇਣਾ। ਪਾਉਣਾ ਉਦੋਂ ਹੀ ਹੈ ਜਦੋਂ ਤੁਹਾਡੇ ਪਾਣੀ ਨੂੰ ਚੰਗੀ ਤਰ੍ਹਾਂ ਉਬਾਲਾ ਆਉਣ ਲੱਗ ਜੇ ਇਸ ਤਰ੍ਹਾਂ, ਤੇ ਨਹੀਂ ਤਾਂ ਇਹ ਆਪਸ 'ਚ ਚਿਪਕ ਜੂਗਾ ਜੇ ਤੁਸੀਂ ਠੰਡੇ 'ਚ ਪਾ ਦੋਗੇ ਤਾਂ, ਠੀਕ ਹੈ। ਤੇ ਹੁਣ ਦੇਖੋ, ਆਪਣੀਆਂ ਸੇਵੀਆਂ ਵਿੱਚ ਇਹਦੇ ਆਪਾਂ ਨੇ ਸਾਰੀਆਂ ਤਕਰੀਬਨ ਪਾਤੀਆਂ ਤੇ ਹੁਣ ਇਹਨੂੰ ਢੱਕ ਕੇ ਆਪਾਂ ਰੱਖਾਂਗੇ, ਸਾਰਾ ਪਾਣੀ ਪੀ ਲੈਣਗੀਆਂ। ਜਿੰਨੀ ਕੁ ਤੁਹਾਨੂੰ ਗਰੇਵੀ ਚਾਹੀਦੀ, ਉਹਦੇ ਅਕੋਰਡਿੰਗ ਤੁਸੀਂ ਪਾਣੀ ਵੱਧ ਜਾਂ ਘੱਟ ਪਾ ਕੇ ਤਿਆਰ ਕਰ ਸਕਦੇ ਹੋ, ਹੈ ਨਾ। ਤੇ ਮੈਂ ਇਹਨੂੰ ਫੇਰ ਢੱਕ ਦੂੰਗੀ ਤੇ ਹੁਣ ਦੇਖਦੇ ਹਾਂ ਆਪਣੀ ਸਬਜ਼ੀ ਹੈ ਜਿਹੜੀ ਬਣ ਕੇ ਬਿਲਕੁਲ ਤਿਆਰ ਹੈ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਪਲੀਜ਼ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਵੀਡੀਓ ਦੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you for watching.